ਸ਼ਿਰੋਮਣੀ ਅਕਾਲੀ ਦਲ ने आम आदमी पार्टी और कांग्रेस के खिलाफ प्रेस कॉन्फ्रेंस की, जिसमें बैंस भाइयों को कांग्रेस में शामिल करने की निंदा की गई। AMAR JWALA के संपादक राजकुमार साथी की रिपोर्ट।
ਸਰਦਾਰ ਭਗਵੰਤ ਸਿੰਘ ਮਾਨ ਨੂੰ ਹੁਣ ਪੰਜਾਬ ਨੂੰ ਇਹ ਦੇਣਾ ਪਊ ਕਿ ਜਿਹੜੇ ਕਾਂਗਰਸ ਦੇ 16 ਲੀਡਰ ਉਹਨੇ ਅੰਦਰ ਦਿੱਤੇ, ਜਿਹੜੀ ਕਾਂਗਰਸ ਨੂੰ ਉਹਨੇ ਭ੍ਰਸ਼ਟ ਕਿਹਾ, ਉਸ ਕਾਂਗਰਸ ਨਾਲ ਉਹਨਾਂ ਦਾ ਚੰਡੀਗੜ੍ਹ ਤੱਕ ਸਮਝੌਤਾ ਤੇ ਪੰਜਾਬ 'ਚ ਫਰੈਂਡਲੀ ਮੈਚ ਹੈ। ਇਹ ਕੀ ਮਜਬੂਰੀ ਆ ਆਮ ਆਦਮੀ ਪਾਰਟੀ ਦੀ ਕਿ ਉਹਨਾਂ ਨੂੰ ਕਾਂਗਰਸ ਨਾਲ ਸਮਝੌਤਾ ਕਰਨਾ ਪਿਆ? ਕਿਉਂਕਿ ਇਹ ਤਾਂ ਅਸਲੀਅਤ ਹੈ ਕਿ ਇਹ ਆਮ ਆਦਮੀ ਪਾਰਟੀ ਸਾਰੇ ਦੇਸ਼ ਵਿੱਚ 17 ਸੀਟਾਂ ਲੜ ਰਹੀ, 19 ਸੀਟਾਂ ਲੜ ਰਹੀ ਹੈ। 13 ਪੰਜਾਬ, 4 ਦਿੱਲੀ, 2 ਗੁਜਰਾਤ ਤੇ 2 ਗੋਆ, 1 ਹਰਿਆਣਾ। ਕਿ ਇਹ ਇੰਨਾ ਜ਼ੋਰ ਲਾ ਕੇ, ਅੱਡੀਆਂ ਦਾ ਜ਼ੋਰ ਲਾ ਕੇ ਜੇ ਦੋ ਤਿੰਨ ਜਿੱਤ ਵੀ ਗਏ ਤਾਂ ਦਿੱਲੀ ਦੀ ਸਰਕਾਰ 'ਚ ਇਹਨਾਂ ਦੀ ਭਾਗੀਦਾਰੀ ਵੀ ਨਹੀਂ ਹੋਣੀ, ਸੁਣਵਾਈ ਤਾਂ ਕੀ ਹੋਣੀ? ਕਿ ਇਹਨਾਂ ਦੀ ਮਜਬੂਰੀ ਕੀ ਹੈ ਕਿ ਇਹਨਾਂ ਨੇ ਕਾਂਗਰਸ ਦਾ ਸਾਥ ਦਿੱਤਾ? ਤੇ ਹੁਣ ਮਾਨ ਸਾਹਿਬ ਇਹ ਦੱਸਣਾ ਪਊਗਾ ਕਿ ਜਿਹੜੀ ਕਾਂਗਰਸ ਨੂੰ ਤੁਸੀਂ ਕਹਿੰਦੇ ਸੀ ਨੱਕੋ ਨੱਕ ਥੋਰੋ ਕਰਪਟ ਹੈ, ਉਹ ਕਾਂਗਰਸ ਬਾਰੇ ਹੁਣ ਤੁਹਾਡਾ ਕੀ ਵਿਚਾਰ ਹੈ? ਜੇ ਉਹ ਮਾੜੀ ਹੈ ਤਾਂ ਫਿਰ ਤੁਸੀਂ ਜਿਹੜੇ ਪੰਜਾਬ ਤੋਂ ਬਾਹਰ ਜਾ ਕੇ ਜਿੱਥੇ ਤੁਹਾਡਾ ਓਪਨਲੀ ਸਹਿਯੋਗ ਆ, ਇੱਥੇ ਤਾਂ ਮਿਲੀ ਭੁਗਤ ਹੈ ਨਾ, ਜਿਹੜਾ ਓਪਨ ਸਹਿਯੋਗ ਆ ਉੱਥੇ ਕਿਉਂ ਜਾ ਕੇ ਉਹਨਾਂ ਲਈ ਪ੍ਰਚਾਰ ਕਰਦੇ ਪਏ ਹੋ? ਉਹ ਕਾਂਗਰਸ ਦੇ ਉਹ ਇਹ ਵੀ ਦੇਣਾ ਪਊਗਾ ਸਾਨੂੰ। ਅਸੀਂ ਜਿਨ੍ਹਾਂ ਨੂੰ ਛੱਡਿਆ, ਸਿਧਾਂਤ ਪਿੱਛੇ ਛੱਡਿਆ, ਫਾਰਮਰਜ਼ ਇਸ਼ੂ ਪਿੱਛੇ ਛੱਡਿਆ, ਅਲਾਇੰਸ ਛੱਡਿਆ, ਵਜ਼ੀਰੀ ਛੱਡੀ, ਸਾਨੂੰ ਕੁਐਸਚਨ ਨਾ ਕਰੋ, ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਮਾਰੋ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਚਾਰ ਮੇਜਰ ਇਸ਼ੂਜ਼ ਤੇ ਪਾਵਰ ਚ ਆਈ ਸੀ। ਇਹ ਚਾਰਾਂ ਵਿੱਚ ਇਹਨਾਂ ਨੇ 2.25 ਸਾਲ ਵਿੱਚ ਕੀ ਅਚੀਵ ਕੀਤਾ, ਉਹਦਾ ਜਵਾਬ ਵੀ ਇਹਨਾਂ ਨੂੰ ਦੇਣਾ ਪਊ। ਪਹਿਲਾ ਸੀ, ਇਹ ਕਹਿੰਦੇ ਸੀ ਕਿ ਗੁਰੂ ਸਾਹਿਬ ਦੀ ਬੇਅਦਬੀ। ਮਾਨ ਸਾਹਿਬ ਹੁਣ ਕਿਉਂ ਨਹੀਂ ਦੱਸਦੇ ਕਿ ਕਿਹਨੇ ਕਰਾਈ? ਹੁਣ ਦੱਸੋ ਕਿ ਜਿਹੜਾ ਤੁਸੀਂ ਕੇਸ ਰਾਮ ਰਹੀਮ ਤੇ ਕੀਤਾ ਸੀ 295 ਦਾ, ਹਾਈ ਕੋਰਟ ਨੇ ਰਿਜੈਕਟ ਕਰਤਾ, ਸੁਪਰੀਮ ਕੋਰਟ 'ਚ ਤੁਹਾਡੀ ਕੱਚੀ ਉੱਡ ਗਈ, ਤੁਸੀਂ ਹੁਣ ਰਲੇ ਹੋਏ ਨਾਲ? ਸਾਨੂੰ ਤਾਂ ਕਹਿੰਦੇ ਸੀ ਨਾ, ਸੁਪਰੀਮ ਕੋਰਟ ਨੇ ਕੱਲ੍ਹ ਲਿਮਨੀ ਚੜਾਤੀ ਪੰਜਾਬ ਸਰਕਾਰ ਦੀ ਪਟੀਸ਼ਨ ਕੱਚੀ ਦਾਖਲ। ਹੁਣ ਤੁਸੀਂ ਕਿੱਥੇ ਖੜੇ ਹੋ ਦੱਸੋ? ਫੇਰ ਕਿ ਪੰਜਾਬ ਵਿੱਚ ਜਿਹਨੂੰ ਵੀ ਫੜ ਲੈਣ ਉਹ ਕਰਪਟ, ਤੇ ਜੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਅੰਦਰ ਦਿੱਤੀ ਜਾਵੇ ਤਾਂ ਉਹ ਕਹਿੰਦੇ ਇਮਾਨਦਾਰ ਹੈ। ਇਹਨੂੰ ਜੱਜ ਕੌਣ ਕਰੂਗਾ? ਕਿ ਆਮ ਆਦਮੀ ਪਾਰਟੀ ਨੇ ਲਾਇਸੈਂਸ ਲੈ ਲਿਆ ਫੈਸਲੇ ਕਰਨ ਦਾ?
ਹਰੀਸ਼ ਜੀ ਨੇ ਤਾਂ ਆ ਬੈਂਸਾਂ ਦੀ ਲਾਈ ਹੈ, ਤਾਂ ਇਹਨਾਂ ਦਾ ਤਾਂ ਸਾਰਿਆਂ ਦਾ ਹੀ ਆਵਾ ਉੱਤੇ ਹੈ। ਹਰੀਸ਼ ਜੀ, ਤੁਸੀਂ ਦੇਖੋ, ਇਹਨਾਂ ਨੇ ਆਪਣੀ ਰਾਜ ਸਭਾ ਦੀ ਮੈਂਬਰ ਨਾਲ ਕੱਲ ਕੀ ਕੀਤੀ ਆ ਸੀਐਮ ਹਾਊਸ ਵਿੱਚ। 30 ਘੰਟੇ ਆਮ ਆਦਮੀ ਪਾਰਟੀ ਆਫੀਸ਼ੀਅਲੀ ਚੁੱਪ ਰਹੀ ਹੈ ਕਿ ਸਾਡੀ ਰਾਜ ਸਭਾ ਦੀ member, former chairman women commission ਦੀ ਨਾਲ ਜਿਵੇਂ ਮੋਲੈਸਟੇਸ਼ਨ ਕੀਤੀ ਗਈ, ਜਿਵੇਂ ਸੈਕਸ਼ੂਅਲ ਹੈਰੈਸਮੈਂਟ ਕੀਤੀ ਗਈ, ਜਿਵੇਂ ਉਹ ਮੈਨ ਹੈਂਡਲ ਕੀਤੀ ਗਈ, ਆਮ ਆਦਮੀ ਪਾਰਟੀ ਕਿਹੜੀ ਕਹਿ ਸਕਦੀ ਹੈ ਕਿ ਉਹਨਾਂ ਦਾ ਕਿਸੇ ਔਰਤ ਪ੍ਰਤੀ ਸਤਿਕਾਰ ਹੈ? 32 ਘੰਟੇ ਬਾਅਦ ਸੰਜੇ ਸਿੰਘ ਪ੍ਰੈਸ ਕਾਨਫਰੰਸ ਕਰਕੇ ਇਹ ਕਹਿ ਰਿਹਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋ। ਸੀਐਮ ਦੇ ਆਫੀਸ਼ੀਅਲ ਰੈਜ਼ੀਡੈਂਸ ਸਭ ਕੁਝ ਹੋ ਰਿਹਾ ਹੈ। ਜੇ ਉੱਥੇ ਸਭ ਕੁਝ ਇਹ ਹੋ ਰਿਹਾ ਹੈ ਤੇ ਫਿਰ ਔਰਤ ਸੇਫ ਕਿੱਥੇ ਹੈ? ਨੇਸ਼ਨ ਨੇ ਇੱਕ ਰੌਲਾ ਪਾਤਾ ਹੈ ਕਿ ਕੋਠੀ ਨਜਾਇਜ਼ ਦੱਬੀ ਸੀ। ਮੈਂ ਦੋ ਸਵਾਲ ਕਰਦਾ, ਕੋਠੀ ਨਜਾਇਜ਼ ਦੱਬੀ ਸੀ ਤਾਂ ਉਹ ਕਿਹਨੇ ਦਬਵਾਈ ਤੇ ਐਨੇ ਸਾਲ ਚੁੱਪ ਕਿਉਂ ਲੰਘਾਈ, ਉਹ ਦੱਸਣਾ। ਦੂਸਰੀ ਗੱਲ, 2019 ਦੀ ਇਲੈਕਸ਼ਨ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਜਦ ਕੋਠੀ ਉਹਦੇ ਕਬਜ਼ੇ ਸੀ ਉਦੋਂ ਐਨਓਸੀ ਦਿੱਤਾ। ਜਿਹੜੇ ਅਫਸਰਾਂ ਨੇ ਐਨਓਸੀ ਦਿੱਤਾ ਉਹਨਾਂ ਤੇ ਤੁਰੰਤ ਫੌਜਦਾਰੀ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਕਿ ਉਹਨਾਂ ਨੂੰ ਕੀ ਮਜਬੂਰੀ ਸੀ ਇੱਕ ਨਜਾਇਜ਼ ਕਾਬਜ਼ ਨੂੰ, ਜਿਹਦੇ ਵੱਲ ਪੈਸੇ ਬਕਾਇਆ ਰਹਿੰਦੇ ਸੀਗੇ, ਐਨਓਸੀ ਕਿਉਂ ਦਿੱਤਾ? ਇਲੈਕਸ਼ਨ ਲਾਜ਼ ਦੀ ਬੁਰਛਾਗਰਦੀ ਰੂਲਿੰਗ ਪਾਰਟੀ ਪੰਜਾਬ 'ਚ ਕਰ ਰਹੀ ਹੈ। ਮੈਂ ਉੱਥੇ ਜ਼ਿਲ੍ਹਾ ਦੀ ਰਿਟਰਨਿੰਗ ਅਫਸਰ ਮੈਡਮ ਸਾਕਸ਼ੀ ਨੂੰ ਵੀ ਕਹੂੰਗਾ ਕਿ ਪ੍ਰਭਾਵ ਤੁਹਾਡਾ ਇਹ ਪੈਂਦਾ ਕਿ ਤੁਸੀਂ ਬੜੇ ਕਾਨੂੰਨ ਦੇ ਜ਼ਾਬਤੇ 'ਚ ਰਹਿਣ ਵਾਲੇ ਹੋ ਤੇ ਬੜੀ ਸਖਤੀ ਨਾਲ ਕਾਨੂੰਨ ਨੂੰ ਲਾਗੂ ਕਰਨ ਵਾਲੇ ਹੋ। ਸਾਨੂੰ ਮਨਜ਼ੂਰੀਆਂ ਦੇਣ ਲਈ 10-10 ਦਿਨ ਲਾ ਰਹੇ ਹੋ ਜਦ ਅਸੀਂ ਆਹ ਕਾਰਡ ਦੇ ਰਹੇ ਹਾਂ। ਮੈਂ ਆ ਹੁਣ ਜਵੱਦੀ ਦੇ ਏਰੀਆ 'ਚ ਹੋ ਕੇ ਆਇਆ, ਉੱਥੇ ਹਰ ਗਲੀ 'ਚ ਆਮ ਆਦਮੀ ਦਾ ਪੋਸਟਰ ਬੋਰਡ ਲੱਗਿਆ 3x2 ਦਾ। ਉਹਦੇ ਮੈਂ ਨੇੜੇ ਹੋ ਕੇ ਦੇਖਿਆ ਕਿ ਕਿਸੇ ਤੇ ਕੋਈ ਆਧਾਰ ਕਾਰਡ ਦੀ ਫੋਟੋ ਲੱਗੀ ਹੈ, ਕਿਸੇ ਤੇ ਨਹੀਂ ਲੱਗੀ। ਉਹ ਕਿਉਂ ਲੱਗੀ ਜਾ ਰਹੀ ਹੈ ਜੀ? ਕੀ ਇਹ election process free and fair ਹੈ? ਕੀ ਇਹਨਾਂ ਦੀ ਮਜਬੂਰੀ ਹੈ? ਕਿਉਂ ਨਹੀਂ ਐਕਸ਼ਨ ਲੈਂਦੇ? ਮੈਂ ਹੋਰ ਗੱਲ ਦੀ ਗੱਲ ਕਰਦਾ ਹਾਂ। ਤੁਸੀਂ ਐਸਾ ਹੈਰਾਨੀ ਵਾਲੀ ਗੱਲ ਹੈ ਕਿ ਮੇਰੇ ਘਰ ਦੇ ਰਾਤ ਸਾਰੀ ਕੰਧ ਤੇ, ਫਰੰਟ ਵਾਲ ਤੇ ਮੋਦੀ ਦੇ ਪੋਸਟਰ ਲਾਇਆ ਕੋਈ, ਮੇਰੇ ਉਹ ਵੀਡੀਓ ਕੈਮਰਾ 'ਚ ਵੀ ਆ ਗਏ, ਕਨਵੇ ਵੀ ਕਰਤਾ, ਕਾਰਵਾਈ ਨਹੀਂ ਇਹ ਕਰਨਗੇ। ਮੈਂ ਤੁਹਾਨੂੰ ਸਾਫ਼ ਦੱਸ, ਇਹ ਵੀ ਕਹਿਣਗੇ ਜੀ ਤੁਹਾਡੇ ਦਾ ਪਾਰਟਨਰ ਰਹੇ ਆ, ਰਹੇ ਆ, ਕੋਈ ਸ਼ੱਕ ਨਹੀਂ। ਪਰ ਅਸੀਂ ਜਿਹੜੇ ਸਵਾਲ ਹੁਣ ਕਰਨ ਲੱਗੇ ਆ, ਉਹ ਸਵਾਲਾਂ ਦੇ ਦੱਸੋ ਕਿ ਅਸੀਂ ਉਹਨਾਂ ਸਵਾਲਾਂ ਨੂੰ ਕਦੇ ਤਸਦੀਕ ਕਰਕੇ ਮੋਹਰ ਲਾਈ?
ਕਿ ਪੰਜਾਬ ਦੀ ਹਮੇਸ਼ਾ ਤੋਂ ਤੇ ਪੰਜਾਬ ਦੀ ਇੱਕੋ ਇੱਕ ਪਾਰਟੀ ਸ਼ਿਰੋਮਣੀ ਅਕਾਲੀ ਦਲ ਦੀ ਹਮੇਸ਼ਾ ਫੈਡਰਲ ਸਟਰਕਚਰ ਦੀ ਮੰਗ ਰਹੀ ਹੈ। ਤੇ ਜਿਵੇਂ unitary form of government Bharatiya Janata Party ਬਣਾਉਣ ਲੱਗੀ ਹੈ, ਇੱਕ ਦੇਸ਼ ਇੱਕ ਕਾਨੂੰਨ, ਇੱਕ ਦੇਸ਼ ਇੱਕ ਰਾਸ਼ਨ ਕਾਰਡ, ਤੇ ਸ਼੍ਰੋਮਣੀ ਕਮੇਟੀ ਭੰਗ ਕਰਕੇ ਚਾਰ ਕਰ ਦਿਓ, ਪੰਜ ਕਰ ਦਿਓ। ਕਿ ਰਿਲੀਜੀਅਸ ਅਫੇਅਰਸ ਮਿਨੋਰਟੀ ਦੇ ਵਿੱਚ ਜਿਵੇਂ ਦਖਲ ਦੇਣ ਲੱਗੀ ਹੋਈ ਹੈ, ਭਾਵੇਂ ਉਹ ਸਿੱਖ ਹੋਣ, ਭਾਵੇਂ ਉਹ ਮੁਸਲਮਾਨ ਹੋਣ, ਭਾਵੇਂ ਉਹ ਬੋਧੀ ਹੋਣ, ਭਾਵੇਂ ਉਹ ਜੈਨੀ ਹੋਣ, ਭਾਵੇਂ ਉਹ ਕ੍ਰਿਸਚਨ ਹੋਣ, ਪੰਜਾਬ ਵਿੱਚ ਅਕਾਲੀ ਦਲ ਇਸ ਗੱਲ ਦਾ ਆਇਤ ਕਰਦਾ ਹੈ, ਕਸਮ ਲੈਂਦਾ ਹੈ ਕਿ ਅਸੀਂ ਕਦੇ ਵੀ ਕਿਸੇ ਵੀ ਸਰਕਾਰ ਨੂੰ, ਭਾਵੇਂ ਉਹ ਸੂਬੇ ਦੀ ਹੋਵੇ ਭਾਵੇਂ ਸੈਂਟਰ ਦੀ, ਮਿਨੋਰਟੀਜ਼ ਨਾਲ ਜ਼ਿਆਦਤੀ ਨਹੀਂ ਕਰਨ ਦੇਵਾਂਗੇ। ਇਹ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਇਹ ਇਲੈਕਸ਼ਨ ਸਿਰਫ ਪਾਰਲੀਮੈਂਟ 'ਚ ਕੌਣ ਪਾਵਰ 'ਚ ਆਉਂਦਾ ਕੌਣ ਨਹੀਂ ਆਉਂਦਾ ਉੱਥੇ ਤੱਕ ਸੀਮਤ ਨਹੀਂ। ਇਸ ਇਲੈਕਸ਼ਨ ਨੇ ਦੇਸ਼ ਦਾ ਫਿਊਚਰ ਕਿਸ ਗੱਲੋਂ ਕਰਨਾ ਹੈ। ਅੱਜ ਦੇਸ਼ ਜਿਸ ਕ੍ਰਾਸ ਰੋਡਸ ਤੇ ਖੜਾ ਹੈ, ਕੋਈ ਪਾਰਟੀ ਨੈਸ਼ਨਲ ਲੈਵਲ ਦੀ ਜਿਹੜੀਆਂ ਆਪਣੀਆਂ ਗੌਰਮੈਂਟਾਂ ਬਣਾਉਣ ਦੀ ਗੱਲ ਕਰ ਰਹੀ ਹੈ, ਕਿਸੇ ਨੇ ਐਜੂਕੇਸ਼ਨ ਦੀ ਗੱਲ ਨਹੀਂ ਕੀਤੀ, ਕਿਸੇ ਨੇ ਹੈਲਥ ਦੀ ਗੱਲ ਨਹੀਂ ਕੀਤੀ, ਕਿਸੇ ਨੇ EMPLOYMENT ਦੀ ਗੱਲ ਨਹੀਂ ਕੀਤੀ, ਕਿਸੇ ਨੇ ਮਹਿੰਗਾਈ ਦੀ ਗੱਲ ਨਹੀਂ ਕੀਤੀ। ਡਿਬੇਟ ਕੀ ਹੋ ਰਹੇ ਨੇ ਕਿ ਮੱਛੀ ਕਿਹਨੇ ਖਾਧੀ ਤੇ ਮੰਗਲ ਸੂਤਰ ਕਿਹਨੇ ਚੋਰੀ ਕੀਤਾ। ਮੈਂ ਕਹਿੰਦਾ ਜਿਨ੍ਹਾਂ ਨੇ ਵੀ ਕੀਤਾ ਉਹਨਾਂ ਨੂੰ ਯਾਰ ਸਜ਼ਾ ਦੇ ਲਓ, ਪਰ ਦੇਸ਼ ਦਾ ਫਿਊਚਰ ਤਾਂ ਇਹਨਾਂ ਗੱਲਾਂ 'ਚ ਨਾ ਨਾ ਰੋਲੋ। ਕਿ ਮਾਨ ਸਾਹਿਬ ਬੇਅਦਬੀ ਦਾ ਚਲਾਨ ਤੁਸੀਂ ਪੇਸ਼ ਕੀਤਾ, ਤੁਹਾਡੀ ਸਰਕਾਰ ਨੇ ਪੇਸ਼ ਕੀਤਾ, ਆਈਜੀ ਪਰਿਵਾਰ ਦੀ ਸਿੱਟ ਦੀ ਰਿਪੋਰਟ ਤੋਂ ਬਾਅਦ ਕੀਤਾ, ਕੀ ਆਇੰਦਾ ਉਹ ਸਾਰੇ ਚਲਾਨ ਵਿੱਚ ਇੱਕ ਵੀ ਕਿਸੇ ਅਕਾਲੀ ਲੀਡਰ ਦਾ ਜਾਂ ਅਕਾਲੀ ਦਲ ਨਾਲ ਅਟੈਚ ਕਿਸੇ ਬੰਦੇ ਦਾ ਨਾਮ ਹੈ ਉਹਦਾ ਉੱਤਰ ਨਹੀਂ, ਫੇਰ ਇਹ ਝੂਠ ਪ੍ਰਚਾਰ ਕਿਉਂ ਸੀ? ਦੂਸਰਾ, ਨਸ਼ੇ ਦੀ ਗੱਲ ਕੀਤੀ। ਸਾਡੇ ਵੇਲੇ ਤਾਂ ਕਹਿੰਦੇ ਸੀ ਕਿ ਨਸ਼ਾ ਵਿਕਦਾ ਹੀ ਤਾਂ ਜੇ ਸਰਕਾਰਾਂ ਵਿਕਾਉਂਦੀਆਂ ਨੇ। ਚਲੋ ਅਸੀਂ ਕੁਐਸਚਨ ਨਹੀਂ ਕਰਦੇ ਕਿ ਮਾਨ ਸਾਹਿਬ ਸੱਚ ਬੋਲਦੇ ਸੀ ਕਿ ਝੂਠ। ਫਿਰ ਹੁਣ ਇਹਦਾ ਮਤਲਬ ਮੰਨਦੇ ਆ ਨਾ ਕਿ ਨਸ਼ਾ ਜਿਹੜਾ ਵਧੀਆ ਸਰਕਾਰ ਵਿਕਾਉਣ ਲੱਗ ਪਈ, ਹਿੱਸੇਦਾਰ ਬਣ ਗਈ ਸਰਕਾਰ, ਪਾਰਟਨਰ ਬਣ ਗਈ। ਜਿਹੜੇ 4 ਹਫ਼ਤਿਆਂ 'ਚ ਬੰਦ ਕਰਦੇ ਸੀ, 2 ਸਾਲ 'ਚ ਬੰਦ ਕਿਉਂ ਨਹੀਂ ਹੋਇਆ? 10 ਟਾਈਮਸ, ਮੈਂ ਨਹੀਂ ਕਹਿ ਰਿਹਾ, ਸੈਂਟਰ ਦੀ ਏਜੰਸੀ ਕਹਿ ਰਹੀ ਹੈ, ਐਨਸੀਬੀ ਹੁੰਦਾ ਨਾ, 60 ਟਾਈਮਸ ਨਸ਼ਾ ਵੱਧ ਗਿਆ, 60 ਟਾਈਮਸ ਪੰਜਾਬ 'ਚ ਨਸ਼ਾ ਵੱਧ ਗਿਆ ਵਿਦਇਨ 3 ਇਅਰਸ।
60 ਟਾਈਮਸ। ਪਿਛਲੇ 3 ਇਅਰਸ।
ਫਿਰ ਉਸ ਤੋਂ ਬਾਅਦ ਆ ਜੋ ਰੇਤੇ ਦੀ ਗੱਲ ਕਰਦੇ, ਅਕਾਲੀ ਰੇਤਾ ਵੀ ਖਾ ਗਏ। ਸਾਡੇ ਵੇਲੇ ਸੀ 5 ਰੁਪਏ ਕਿਊਬਿਕ ਫੁੱਟ, ਹੁਣ ਹੈਗਾ 37 ਰੁਪਏ ਕਿਊਬਿਕ ਫੁੱਟ। ਕੇਜਰੀਵਾਲ ਸਾਹਿਬ ਕਹਿ ਰਹੇ ਸੀ ਨਾ ਕਿ ਮੈਂ ਬਜਟ ਪੰਜਾਬ ਦਾ ਬਣਾ ਲਿਆ, 35,000 ਕਰੋੜ ਰੁਪਇਆ ਮੈਂ ਰੇਤੇ ਚੋਂ ਕਮਾਊਂਗਾ। ਕਿੱਥੇ ਕਮਾਇਆ 2 ਸਾਲ 'ਚ ਜੀ? ਉਹ 70,000 ਕਰੋੜ ਦਾ ਹਿਸਾਬ ਪੰਜਾਬ ਮੰਗਦਾ ਨਾ।
ਸੋ ਮੈਂ ਇਹ ਸਾਰੀਆਂ ਬੇਨਤੀਆਂ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਜਨਰਲ ਤੇ ਲੁਧਿਆਣੇ ਨੂੰ ਪਾਰਟਿਕੂਲਰਲੀ ਕਹਿੰਦਾ, ਫੈਸਲੇ ਸੋਚ ਸਮਝ ਕੇ ਲੈਣੇ ਚਾਹੀਦੇ ਆ। ਦੇਖੋ, ਰੀਜਨਲ ਪਾਰਟੀਆਂ ਨੇ, ਰੀਜਨਲ ਪਾਰਟੀਆਂ ਜਿਹੜੀਆਂ ਲੋਕਾਂ ਨੂੰ, ਸੂਬਿਆਂ ਨੂੰ ਸਮਝ ਆ ਗਈ ਕਿ ਰੀਜਨਲ ਐਸਪੀਰੇਸ਼ਨਸ ਕੇਵਲ ਤੇ ਕੇਵਲ ਰੀਜਨਲ ਪਾਰਟੀ ਪੂਰੀ ਕਰ ਸਕਦੀ ਹੈ, ਉੱਥੇ ਮੁੜ ਕੇ ਕੋਈ ਨੈਸ਼ਨਲ ਪਾਰਟੀ ਦੇ ਪੈਰ ਨਹੀਂ ਲੱਗੇ, ਭਾਵੇਂ ਉਹ ਤਾਮਿਲਨਾਡੂ, ਅੱਜ 35 ਸਾਲ ਹੋ ਗਏ, ਨਾ ਉੱਥੇ ਕਾਂਗਰਸ ਦੇ ਪੈਰ ਲੱਗੇ, ਨਾ ਉੱਥੇ ਬੀਜੇਪੀ ਦੇ ਪੈਰ ਲੱਗੇ। ਭਾਵੇਂ ਉਹ ਉੜੀਸਾ ਹੈ, ਜਿੱਥੇ ਨਵੀਨ ਪਟਨਾਇਕ ਬਿਜੂ ਦਲ ਦਾ ਪਿਛਲੇ 25 ਸਾਲਾਂ ਤੋਂ ਕੰਟੀਨਿਊਸਲੀ ਸੀਐਮ ਚੱਲਿਆ ਆ ਰਿਹਾ। ਉਦੋਂ ਬਾਅਦ ਆਈ ਗੱਲ ਟੀਐਮਸੀ ਦੀ, ਰੀਜਨਲ ਪਾਰਟੀ ਬਣੀ ਵੈਸਟ ਬੰਗਾਲ ਵਿੱਚ, ਉੱਥੇ ਉਹਨਾਂ ਦੇ ਕਿਸੇ ਨੇ ਪੈਰ ਨਹੀਂ ਲੱਗਣ ਦਿੱਤੇ। ਇਸੇ ਤਰ੍ਹਾਂ ਜਿੱਥੇ ਜਿੱਥੇ ਰੀਜਨਲ ਪਾਰਟੀਆਂ ਸੀਗੀਆਂ, ਉੱਥੇ ਸੂਬੇ ਦੇ ਲੋਕਾਂ ਨੇ ਫੈਸਲਾ ਕੀਤਾ ਹੈ ਤੇ ਪੰਜਾਬੀਆਂ ਨੂੰ ਵੀ ਇੱਕ ਗੱਲ ਦਾ ਫੈਸਲਾ ਕਰਨਾ ਪਊ। ਅੱਜ ਬੰਗਾਲ 'ਚ ਜਾ ਕੇ ਤੁਸੀਂ ਕਿਸੇ ਨੂੰ ਪੁੱਛ ਲਓ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਉਹ ਮੁਸਲਮਾਨ ਹੋਵੇ, ਭਾਵੇਂ ਉਹ ਹਿੰਦੂ ਹੋਵੇ, ਭਾਵੇਂ ਉਹ ਕ੍ਰਿਸਚਨ ਹੋਵੇ, ਭਾਵੇਂ ਕੋਈ ਵੀ ਹੋਵੇ, ਤੂੰ ਕੌਣ? ਕਹਿੰਦਾ ਮੈਂ ਬੰਗਾਲੀ। ਪੰਜਾਬ 'ਚ ਇਹਨਾਂ ਨੇ, ਨੈਸ਼ਨਲ ਪਾਰਟੀਆਂ ਨੇ ਆਇਡੈਂਟੀਫਿਕੇਸ਼ਨ ਪੰਜਾਬੀ ਤੋਂ ਹਟਾ ਕੇ ਇਹ ਕੌਣ ਹੈ ਹਿੰਦੂ ਹੈ, ਇਹ ਕੌਣ ਹੈ ਮੁਸਲਮਾਨ ਹੈ, ਇਹ ਕੌਣ ਸਿੱਖ ਹੈ, ਡਿਵੀਜ਼ਨ ਕ੍ਰੀਏਟ ਕਰਕੇ ਪੰਜਾਬ ਦੇ ਗੁਲਦਸਤੇ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਅਕਾਲੀ ਦਲ ਕਦੇ ਨਹੀਂ ਉਜੜਨ ਦੇਊਗਾ। ਹੁਣ ਮੈਂ ਗਰੇਵਾਲ ਸਾਹਿਬ ਨੂੰ ਬੇਨਤੀ ਕਰੂੰਗਾ।
ਕਾਂਗਰਸ ਦੀ ਸਥਾਪਨਾ ਮੋਹਨਦਾਸ ਕਰਮਚੰਦ ਗਾਂਧੀ ਦੇ ਲਿਖੇ ਹੋਏ ਕਨਸਟੀਟਿਊਸ਼ਨ ਨਾਲ ਹੁੰਦੀ ਹੈ, ਜਿਹਦੀ ਰਹਿੰਦ ਖੂੰਹਦ ਆਪਣੇ ਆਪ ਨੂੰ ਉਹ ਕਾਂਗਰਸ ਦੱਸਦੀ ਹੈ। ਇਹ ਉਹ ਕਾਂਗਰਸ ਨਹੀਂ, ਹਰ ਵਾਰ ਕਹਿ ਦਿੰਦੇ ਆ ਅਸੀਂ ਇੰਡੀਅਨ ਨੈਸ਼ਨਲ ਕਾਂਗਰਸ, ਉਹਦੀ ਰਹਿੰਦ ਖੂੰਹਦ ਹੈ। ਹਿੰਦੁਸਤਾਨ 'ਚ ਇਹਨਾਂ ਦਾ ਵਜੂਦ ਖਤਮ ਹੋ ਗਿਆ, ਲੀਡਰ ਆਫ ਆਪੋਜੀਸ਼ਨ the right ਨਹੀਂ ਰਿਹਾ। ਕੋਸ਼ਿਸ਼ ਕਰਦੇ ਆ ਇਹ ਕਿ ਅਸੀਂ ਮੁੜ ਕੇ ਆਪਣੇ ਪੈਰ ਪਸਾਰੀਏ, ਤੇ ਇੱਕ ਸਟੈਪ ਅੱਗੇ ਲੈਂਦੇ ਆ ਤੇ ਪੰਜ ਸਟੈਪ ਪਿੱਛੇ ਡਿੱਗ ਜਾਂਦੇ ਆ। ਜਿਸ ਬੰਦੇ ਦੇ ਦਾਦੇ ਨੂੰ ਮੁੱਖ ਮੰਤਰੀ, ਉਹਦੇ ਦੋ ਤਾਇਆਂ ਨੂੰ ਮੰਤਰੀ, ਉਹਦੀ ਭੂਆ ਮੰਤਰੀ, ਉਹਦਾ ਮਾਮਾ ਮੰਤਰੀ, ਉਹਦਾ ਭਰਾ ਮੰਤਰੀ, ਆਪ ਐਮਪੀ, ਪਹਿਲੀ ਗੱਲ ਤਾਂ ਇਹੋ ਜਿਹੇ ਬੰਦੇ ਕਾਂਗਰਸ ਨੂੰ ਛੱਡ ਗਏ। ਤੇ ਉਹਦੇ ਖਿਲਾਫ ਬੜੀ ਦਲੇਰੀ ਨਾਲ ਇੱਕ ਆਇਆ ਸ਼ੇਰ ਕਹਾਣ ਵਾਲਾ ਰਾਜਾ ਵੜਿੰਗ, ਨਾਮ ਵੀ ਬੜਾ ਜ਼ਬਰਦਸਤ ਜਿਹਾ ਲੱਗਦਾ ਹੈ, ਰਾਜਾ ਵੜਿੰਗ। ਤੇ ਮੈਨੂੰ ਲੱਗਿਆ ਯਾਰ ਬੰਦਾ ਕਾਇਮ ਹੈ, ਲੜਨ ਆਇਆ, ਪੰਗਾ ਪਾਊਗਾ ਇਹਦੇ ਨਾਲ। ਪਰ ਮੈਨੂੰ ਕੀ ਪਤਾ ਸੀ ਕਿ ਇਹਦੀਆਂ ਲੱਤਾਂ ਹੀ ਹੈ ਨਹੀਂ।
ਇੱਕ ਬਲਾਤਕਾਰੀ ਦੀ ਤੇ ਬਲਾਤਕਾਰੀ ਦੇ ਭਰਾ ਦੀਆਂ ਵਿਸਾਖੀਆਂ ਤੇ ਚੜੂਗਾ ਇਹ ਰਾਜਾ ਵੜਿੰਗ? ਕਿਆ ਅੰਮ੍ਰਿਤਾ ਜੀ ਇਹਨਾਂ ਨੂੰ ਨਾਲ ਲੈ ਕੇ ਕਿਤੇ ਕੰਪੇਨ ਤੇ ਜਾਣ ਯੋਗ ਹੈ? ਕਿਆ ਲੋਕਾਂ ਦੇ ਸਵਾਲ ਦਾ ਜਵਾਬ ਦੇ ਪਾਣਗੇ? ਕਿਆ ਇਹ ਕੰਪੇਨ ਕਰਦਿਆਂ ਨੂੰ ਜਦ ਉਹ ਭੈਣ ਜਿਹਦੇ ਨਾਲ ਧੱਕਾ ਕੀਤਾ ਸਵਾਲ ਕਰੂਗੀ, ਉਹਦਾ ਜਵਾਬ ਦੇ ਸਕਣਗੇ? ਕਿਆ ਕਾਂਗਰਸ ਪਾਰਟੀ ਅੱਜ ਇਹ ਚਿਹਰਾ ਰੱਖਦੀ ਹੈ ਕਿ ਉਹ ਹਰਿਆਣਾ ਦੇ ਮੰਤਰੀ ਦੇ ਖਿਲਾਫ ਬੋਲ ਸਕਣ, ਰੈਸਲਿੰਗ ਫੈਡਰੇਸ਼ਨ ਦੇ ਚੇਅਰਮੈਨ ਦੇ ਖਿਲਾਫ ਬੋਲ ਸਕਣ, ਦੇਵਗੌੜੇ ਦੇ ਪੁੱਤ ਤੇ ਪੋਤੇ ਦੇ ਖਿਲਾਫ ਬੋਲ ਸਕਣ? ਕਿਆ ਪ੍ਰਿਯੰਕਾ ਗਾਂਧੀ ਜੀ ਲੁਧਿਆਣੇ ਜਾ ਕੇ ਬੈਂਸ ਨੂੰ ਸਰੋਪਾ ਪਾ ਕੇ ਕਹਿਣਗੇ, ਸੱਦਾ ਦੇਣਗੇ ਕਿ ਜਿੰਨੇ